ਹਾਂਜੀ ਸੰਗਤ ਜੀ, ਅੱਜ ਮੈਂ ਪਹੁੰਚਿਆ ਹੋਇਆ ਡੇਰਾ ਬਾਬਾ ਬੀਰਮਦਾਸ ਜੀ ਦੇ ਸਥਾਨ ਤੇ, ਜੋ ਕਿ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਵਿੱਚ ਪੈਂਦਾ ਇਹ ਸਥਾਨ ਆ, ਡੇਰਾ ਬਾਬਾ ਬੀਰਮਦਾਸ। ਤੇ ਇਸ ਸਥਾਨ ਬਾਰੇ ਮੈਂ ਦੱਸਦਾ ਹਾਂ ਤੇ ਕਰੋ ਜੀ ਦਰਸ਼ਨ ਡੇਰਾ ਬਾਬਾ ਬੀਰਮਦਾਸ ਮਹਾਰਾਜ ਜੀ ਦੇ। ਹਾਂਜੀ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ ਗੇਟ ਬਣਿਆ ਹੋਇਆ ਹੈ। ਇਸ ਸਥਾਨ ਤੇ ਲਾਈਟਾਂ ਦੀ ਵੀ ਡੈਕੋਰੇਸ਼ਨ ਬਹੁਤ ਹੀ ਵਧੀਆ ਕੀਤੀ ਹੋਈ ਆ। ਇਹ ਮੇਨ ਗੇਟ ਆ ਡੇਰੇ ਦਾ ਤੇ ਇਸ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਡੇਰਾ ਬਾਬਾ ਬੀਰਮਦਾਸ ਮਹਾਰਾਜ ਜੀ ਦੇ, ਤੇ ਜਿੱਥੇ ਦੂਰੋਂ ਦੂਰੋਂ ਦੁਨੀਆ ਨਤਮਸਤਕ ਹੁੰਦੀ ਆ ਤੇ ਸਿਰ ਝੁਕਾਉਂਦੀ ਆ ਕਿ ਇਸ ਸਥਾਨ ਤੇ। ਤੇ ਬਾਬਾ ਬੀਰਮਦਾਸ ਜੀ ਦਾ ਜਿਹੜਾ ਬਚਪਨ ਦਾ ਪਿੰਡ ਸੀਗਾ, ਜਿਹੜਾ ਆਪਾਂ ਕਹਿ ਸਕਦੇ ਹਾਂ ਜਿੱਥੇ ਜਨਮ ਹੋਇਆ ਬਾਬਾ ਜੀ ਦਾ, ਪਿੰਡ ਲਖਨੌਰ, ਜ਼ਿਲ੍ਹਾ ਅੰਬਾਲਾ। ਪਿੰਡ ਲਖਨੌਰ ਸਾਹਿਬ ਦੀ ਧਰਤੀ ਤੇ ਬਾਬਾ ਜੀ ਦਾ ਜਨਮ ਹੋਇਆ, ਜ਼ਿਲ੍ਹਾ ਅੰਬਾਲਾ। ਤੇ ਬਚਪਨ ਦਾ ਨਾਮ ਬਾਬਾ ਜੀ ਦਾ ਰਤਨ ਦਾਸ ਸੀਗਾ। ਤੇ ਇਸ ਜਗ੍ਹਾ ਤੇ ਆ ਕੇ ਬਾਬਾ ਜੀ ਨੇ ਕਾਫੀ ਸਮਾਂ ਤਪੱਸਿਆ ਕੀਤੀ, ਜਿਸ ਕਰਕੇ ਤਪੱਸਿਆ ਕਰਨ ਦੇ ਵਿੱਚ ਲੀਨ ਹੋ ਗਏ ਤੇ ਇਸ ਜਗ੍ਹਾ ਤੇ ਬਣ ਗਈ ਬਿਰਮੀ। ਬਿਰਮੀ ਬਣਨ ਦੇ ਕਾਰਨ ਬਾਬਾ ਜੀ ਨੂੰ ਬਿਰਮੀ ਵਾਲੇ ਬਾਬਾ ਜੀ ਕਹਿਣ ਲੱਗੇ ਤੇ ਬੀਰਮਦਾਸ ਬਾਬਾ ਜੀ ਦਾ ਨਾਮ ਰੱਖ ਦਿੱਤਾ ਗਿਆ। ਇਸ ਤੋਂ ਮਗਰੋਂ ਬਾਬਾ ਬੀਰਮਦਾਸ ਨਾਂ ਰੱਖ ਦਿੱਤਾ ਗਿਆ। ਤੇ ਬਾਬਾ ਬੀਰਮਦਾਸ ਜੀ ਰਿਸ਼ਤੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਮਾਮਾ ਜੀ ਲੱਗਦੇ ਸਨ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ, ਪਹੁੰਚੇ, ਤਾਂ ਉਸ ਸਮੇਂ ਬਾਬਾ ਜੀ ਦੀ ਤੇ ਜਦੋਂ ਫਿਰ ਬਾਬਾ ਜੀ ਉਸ ਜਗ੍ਹਾ ਤੇ ਦਰਸ਼ਨ ਕਰਨ ਗਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ, ਅਨੰਦਪੁਰ ਸਾਹਿਬ ਪਹੁੰਚੇ, ਤਾਂ ਬਾਬਾ ਜੀ ਪੁੱਛਣ ਲੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਤਾਂ ਬਾਬਾ ਜੀ ਨੇ ਦੱਸਿਆ ਕਿ ਮੈਂ ਤੁਹਾਡੇ ਰਿਸ਼ਤੇ ਵਿੱਚ ਮੈਂ ਮਾਮਾ ਜੀ ਲੱਗਦਾ ਹਾਂ ਤੇ ਮੈਂ ਪਿੰਡ ਲਖਨੌਰ ਤੋਂ ਆਇਆ, ਜ਼ਿਲ੍ਹਾ ਅੰਬਾਲਾ ਤੋਂ। ਜਦੋਂ ਗੁਰੂ ਜੀ ਨੂੰ ਪਤਾ ਲੱਗਿਆ ਕਿ ਸਾਡੇ ਮਾਮਾ ਜੀ ਨੇ, ਤਾਂ ਉਸੇ ਸਮੇਂ ਬਾਬਾ ਜੀ ਨੂੰ ਦਸ਼ਮੇਸ਼ ਪਿਤਾ ਜੀ ਨੇ ਮੱਥਾ ਟੇਕਿਆ ਤੇ ਆਦਰ ਸਤਿਕਾਰ ਦੇ ਨਾਲ ਮਹਿਲ ਦੇ ਅੰਦਰ ਲੈ ਗਏ। ਮਹਿਲ ਦੇ ਵਿੱਚ ਲਿਜਾ ਕੇ ਉਹਨਾਂ ਦੀ ਬਹੁਤ ਸੇਵਾ ਕਰੀ, ਆਓ ਭਗਤ ਕੀਤੀ। ਤਾਂ ਫਿਰ ਮਾਤਾ ਜਿਹੜੀ ਗੁਜਰ ਕੌਰ ਜੀ ਸੀ ਤੇ ਉਹਨਾਂ ਨੇ ਦੱਸਿਆ ਕਿ ਇਹ ਤੁਹਾਡੇ ਮਾਮਾ ਜੀ ਨੇ ਤੇ ਇਹਨਾਂ ਨੇ ਭਜਨ ਬੰਦਗੀ ਕਾਫੀ ਕੀਤੀ ਹੈ ਪਿਛਲੇ ਸਮੇਂ ਦੇ ਵਿੱਚ ਵੀ। ਤਾਂ ਫਿਰ ਤੇ ਬਾਬਾ ਜੀ ਵੀ ਉੱਥੇ ਕੁਛ ਸਮਾਂ ਰਹੇ ਤੇ ਇਹ ਤਾਂ ਬਾਬਾ ਜੀ ਆਸ ਲਈ ਰੱਖ ਕੇ ਗਏ ਸੀ ਕਿ ਸਾਡੇ ਉੱਪਰ ਮਹਾਰਾਜ ਜੀ ਕੁਛ ਕਿਰਪਾ ਕਰਨਗੇ। ਤਾਂ ਕੁਝ ਦਿਨ ਰਹਿਣ ਮਗਰੋਂ ਚਲੇ ਆਏ, ਵਾਪਸ ਆ ਗਏ। ਤਾਂ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ ਕਿ ਤੁਸੀਂ ਲਾਲ ਜੀ, ਮਾਤਾ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਲਾਲ ਜੀ ਕਹਿੰਦੇ ਹੁੰਦੇ ਸਨ ਤੇ ਕਹਿੰਦੇ, "ਲਾਲ ਜੀ, ਤੁਹਾਡੇ ਮਾਮਾ ਜੀ ਆਏ ਸਨ, ਤੁਸੀਂ ਉਹਨਾਂ 'ਤੇ ਕਿਰਪਾ ਕੀਤੀ ਕਿ ਨਹੀਂ?" ਤਾਂ ਮਹਾਰਾਜ ਕਹਿਣ ਲੱਗੇ, "ਜੇਕਰ ਤੁਸੀਂ ਉਹ ਮੇਰੇ ਕੋਲ ਦਾਸ ਬਣ ਕੇ ਆਉਂਦੇ ਤਾਂ ਮੈਂ ਉਹਨਾਂ 'ਤੇ ਕਿਰਪਾ ਕਰਦਾ। ਉਹ ਮੇਰੇ ਮਾਮਾ ਜੀ ਬਣ ਕੇ ਆਏ ਸੀਗੇ ਰਿਸ਼ਤੇਦਾਰ, ਤਾਂ ਮੈਂ ਕਿਰਪਾ ਨਹੀਂ ਕਰ ਸਕਦਾ। ਜੇਕਰ ਦਾਸ ਬਣ ਕੇ ਆਉਂਦੇ ਤਾਂ ਮੈਂ ਕਿਰਪਾ ਕਰਦਾ।" ਤਾਂ ਹੁਣ ਉਸ ਸਮੇਂ ਫਿਰ ਬਾਬਾ ਜੀ ਸਮਝ ਗਏ। ਤਾਂ ਇਹਨਾਂ ਨੇ ਉਸ ਸਮੇਂ ਤੋਂ ਮਗਰੋਂ ਤਪੱਸਿਆ ਕੀਤੀ ਕਾਫੀ ਸਾਲ। ਤਪੱਸਿਆ ਕਰਨ ਦੇ ਨਾਲ ਤਾਂ ਫਿਰ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹਜ਼ੂਰ ਸਾਹਿਬ ਦੀ ਧਰਤੀ 'ਤੇ ਪਹੁੰਚੇ ਹੋਏ ਸਨ ਤੇ ਉਹਨਾਂ ਨੇ, ਅੰਤਰਜਾਮੀ ਸੀਗੇ ਗੁਰੂ ਗੋਬਿੰਦ ਮਹਾਰਾਜ ਜੀ, ਤਾਂ ਉਹਨਾਂ ਨੇ ਅੰਤਰ ਧਿਆਨ ਹੋ ਕੇ ਦੇਖਿਆ ਤੇ ਯਾਦ ਕੀਤਾ ਬਾਬਾ ਜੀ ਨੂੰ ਤੇ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗੇ, "ਹੁਣ ਤੁਹਾਡੀ ਤਪੱਸਿਆ ਸਫਲ ਹੋ ਗਈ ਹੈ।" ਤੇ ਇਹਨਾਂ 'ਤੇ ਫਿਰ ਬਾਬਾ ਜੀ ਪਰ ਕਿਰਪਾ ਕਰੀ ਮਹਾਰਾਜ ਜੀ ਨੇ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਰਪਾ ਕੀਤੀ ਤੇ ਕਹਿਣ ਲੱਗੇ ਕਿ ਤੁਸੀਂ ਹੁਣ ਪੰਜਾਬ ਚਲੇ ਜਾਓ, ਪੰਜਾਬ ਜਾ ਕੇ ਜਿਹੜੇ ਸਾਧੂ ਸੰਤ ਨੇ ਉਹਨਾਂ ਨੂੰ ਆਪਣਾ ਬ੍ਰਹਮ ਗਿਆਨ ਦਿਓ। ਤੇ ਫਿਰ ਬਾਬਾ ਜੀ ਪੰਜਾਬ ਦੇ ਵਿੱਚ ਜ਼ਿਲ੍ਹਾ ਪਟਿਆਲਾ ਦੇ ਵਿੱਚ, ਉਸ ਸਮੇਂ ਨਾ ਇਹ ਪਿੰਡ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਸੀਗਾ ਬਦੌਸੀ ਕਲਾਂ। ਤੇ ਇਹ ਜਿਹੜਾ ਡੇਰਾ ਏ, ਇਹ ਦੋ ਪਿੰਡਾਂ ਦੇ ਵਿਚਕਾਰ ਪੈਂਦਾ ਏ, ਅਤਾਪਰ ਤੇ ਬਦੌਸੀ ਕਲਾਂ ਦੇ ਵਿਚਕਾਰ ਪੈਂਦਾ ਇਹ ਦੋ ਪਿੰਡਾਂ ਦੇ। ਤੇ ਇਹ ਜ਼ਿਲ੍ਹਾ ਸ੍ਰੀ ਹੁਣ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਇਹ ਪਿੰਡ। ਤੇ ਬਾਬਾ ਜੀ ਨੇ ਕਈ ਸਾਧੂ ਸੰਤਾਂ 'ਤੇ ਕਿਰਪਾ ਕੀਤੀ ਤੇ ਉਸ ਤੋਂ ਮਗਰੋਂ ਕਈ ਸੰਪਰਦਾਵਾਂ ਵੀ ਚਲਾਈਆਂ।
ਕਈ ਸੰਪਰਦਾਵਾਂ ਵੀ ਚਲਾਈਆਂ, ਉਹ ਵੀ ਦੱਸਦੇ ਹਾਂ ਤੁਹਾਨੂੰ ਜਿਹੜੀਆਂ ਸੰਪਰਦਾਵਾਂ ਚਲਾਈਆਂ ਜੀ। ਹਾਂਜੀ, ਜਿਹੜੀਆਂ ਬਾਬਾ ਜੀ ਨੇ ਸੰਪਰਦਾਵਾਂ ਚਲਾਈਆਂ, ਉਹਨਾਂ ਦੇ ਮੈਂ ਇਸ ਸਮੇਂ ਨਾਮ ਦੱਸਦਾ ਹਾਂ। ਉਹ ਕੋਈ ਅਜਿਹੀ ਸੰਪਰਦਾ ਨਹੀਂ ਹੈਗੀ ਜਿਹੜੀ ਨਾ ਚਲਾਈ ਹੋਵੇ ਸੰਪਰਦਾ। ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਨਾਨਕਸਰ ਦੀ ਸੰਪਰਦਾ, ਬਾਬਾ ਹਰਨਾਮ ਸਿੰਘ ਜੀ ਭੁੱਚੋ ਵਾਲੇ, ਕਾਰ ਸੇਵਾ ਵਾਲੇ ਸੰਤ ਗੁਰਮੁਖ ਸਿੰਘ ਜੀ, ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ, ਚਾਹੇ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ, ਚਾਹੇ ਉਹ ਉਦਾਸੀਨ ਦੀ ਗੱਦੀ ਹੋਵੇ ਕੋਈ ਵੀ, ਸਭ ਨੂੰ ਬਖਸ਼ਿਸ਼ਾਂ, ਸਭ 'ਤੇ ਬਖਸ਼ਿਸ਼ਾਂ ਕੀਤੀਆਂ ਬਾਬਾ ਜੀ ਨੇ। ਤੇ ਜਿਹੜੇ ਬਾਬਾ ਜੀ ਜਦੋਂ ਅਕਾਲ ਚਲਾਣਾ ਕਰ ਗਏ, ਤਾਂ ਉਹ ਸਮਾਂ 13 ਵਿਸਾਖੀ ਵਾਲਾ ਦਿਨ ਸੀਗਾ, 13 ਤਰੀਕ ਵਿਸਾਖੀ, 13 ਦੀ ਵਿਸਾਖੀ ਤੇ 4 ਵਜੇ ਦਾ ਸਮਾਂ ਸੀਗਾ ਸਵੇਰ ਦਾ। ਤੇ ਉਸ ਦਿਨ ਬਾਬਾ ਜੀ ਅਕਾਲ ਚਲਾਣਾ ਕਰ ਗਏ। ਤੇ ਆਪਣੇ ਤੁਹਾਨੂੰ ਅੱਜ ਬਾਬਾ ਬੀਰਮਦਾਸ ਦੇ ਡੇਰੇ ਬਾਰੇ ਕੁਝ ਜਿੰਨੀ ਕੁ ਦਾਸ ਨੂੰ ਜਾਣਕਾਰੀ ਹੈਗੀ ਸੀ, ਦੱਸੀ ਆ। ਤੇ ਜੇਕਰ ਤੁਹਾਨੂੰ ਮੇਰੀ ਉਹ ਵੀਡੀਓ ਚੰਗੀਆਂ ਲੱਗਦੀਆਂ ਨੇ, ਤਾਂ ਮੇਰੇ ਚੈਨਲ ਨੂੰ ਲਾਇਕ ਤੇ ਕਮੈਂਟ ਕਰਿਆ ਕਰੋ ਜ਼ਰੂਰ। ਕਮੈਂਟ ਕਰਕੇ ਦੱਸਣਾ ਕਿਵੇਂ ਦੀ ਲੱਗੀ ਵੀਡੀਓ ਮੇਰੀ। ਤੇ ਕਰੋ ਬਾਬਾ ਬੀਰਮਦਾਸ ਜੀ ਦੇ ਇਸ ਸਥਾਨ ਦੇ ਦਰਸ਼ਨ ਅਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹਾਂਜੀ, ਵਾਹਿਗੁਰੂ ਜੀ ਤੁਹਾਡੇ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ ਤੇ ਤੁਹਾਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ ਜੀ। ਹਾਂਜੀ, ਕਰੋ ਜੀ ਫਿਰ ਦਰਸ਼ਨ ਬਾਬਾ ਜੀ ਦੇ, ਕਰਾ ਲੈਂਦੇ ਹਾਂ ਦਰਸ਼ਨ। ਆਹ ਦੇਖੋ ਜੀ, ਛੋਟਾ ਜਿਹਾ ਇੱਕ ਬੱਚਾ, ਹਾਂਜੀ, ਬਹੁਤ ਹੀ ਪਿਆਰਾ। ਹਾਂਜੀ, ਕਰੋ ਜੀ ਦਰਸ਼ਨ। ਹਾਂਜੀ, ਭਾਗਾਂ ਵਾਲਿਓ, ਕਰੋ ਦਰਸ਼ਨ। ਜਿਹੜੇ ਵੀ ਭੈਣ ਭਰਾ ਆਪਣੇ ਨਾਲ ਵੀਡੀਓ 'ਤੇ ਜੁੜ ਰਹੇ ਨੇ, ਕਰੋ ਜੀ ਬਾਬਾ ਜੀ ਦਰਸ਼ਨ ਅਤੇ ਕਮੈਂਟ ਵਿੱਚ ਨਾ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਾਓ ਜੀ ਬਾਬਾ ਜੀ ਦੇ ਚਰਨਾਂ ਦੇ ਵਿੱਚ। ਇਹ ਉਹ ਬਾਬਾ ਜੀ ਦਾ ਤਪ ਸਥਾਨ ਹੈ ਜਿੱਥੇ ਬਾਬਾ ਜੀ ਇਸ ਜਗ੍ਹਾ 'ਤੇ ਬੈਠ ਕੇ ਤਪੱਸਿਆ ਕੀਤੀ। ਤੇ ਇਹਨਾਂ ਦੇ ਚੇਲੇ ਮਾਤਾ ਜਿਊਣੀ ਦਾਸ ਜੀ, ਇਹ ਬਾਬਾ ਜੀ ਦੇ ਚੇਲੇ ਸਨ, ਮਾਤਾ ਜਿਊਣੀ ਦਾਸ ਜੀ। ਤੇ ਕਿਹਾ ਜਾਂਦਾ ਹੈ ਕਿ ਬਾਬਾ ਜੀ ਦੀ 321 ਸਾਲ ਉਮਰ ਹੋਈ ਆ, 321 ਸਾਲ। 1617 ਈਸਵੀ ਦੇ ਵਿੱਚ ਬਾਬਾ ਜੀ ਦਾ ਜਨਮ ਹੋਇਆ ਤੇ 1938 ਦੇ ਕਰੀਬ ਬਾਬਾ ਜੀ ਫਿਰ ਅਕਾਲ ਚਲਾਣਾ ਕਰ ਗਏ। ਹਾਂਜੀ, ਇਹ ਬਾਬਾ ਸ੍ਰੀ ਬਾਬਾ 1008 ਬਾਬਾ ਰਾਮਦਾਸ ਜੀ ਮਹਾਰਾਜ। ਕਰੋ ਜੀ ਦਰਸ਼ਨ।
ਇਹ ਨੇ ਸੰਤ ਮਹਾਂਪੁਰਸ਼ ਬਾਬਾ ਨਿਰਮਲਦਾਸ ਮਹਾਰਾਜ ਜੀ। ਕਹਿੰਦੇ ਜਿਵੇਂ ਬਾਬਾ ਜੀ ਦਾ ਨਾਮ ਸੀਗਾ, ਉਸੇ ਤਰ੍ਹਾਂ ਦਾ ਬਾਬਾ ਜੀ ਦਾ ਸੁਭਾਅ ਵੀ ਸੀਗਾ। ਕਹਿੰਦੇ ਨਿਰਮਲ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਠੰਡਾ, ਸ਼ਾਂਤ ਸੁਭਾਅ ਦੇ ਬਾਬਾ ਜੀ ਨਿਰਮਲਦਾਸ ਜੀ। ਹਾਂਜੀ, ਕਰੋ ਜੀ ਦਰਸ਼ਨ। ਇਹ ਜਿਹੜੀ ਹੁਣ ਦੀ ਗੱਦੀ ਤੋਂ ਪਹਿਲਾਂ ਗੱਦੀ ਇਹਨਾਂ ਦੀ ਸੀਗੀ, ਬਾਬਾ ਨਿਰਮਲਦਾਸ ਸੇਵਾਦਾਰ ਬਾਬਾ ਜੀ, ਉਹ ਨਿਰਮਲਦਾਸ ਬਾਬਾ ਜੀ ਨੇ ਇਹ। ਇਹਨਾਂ ਨੇ ਵੀ ਬਹੁਤ ਸਮਾਂ ਸੇਵਾ ਨਿਭਾਈ ਆ ਬਾਬਾ ਜੀ ਦੇ ਇਸ ਜਗ੍ਹਾ ਦੇ ਚਰਨਾਂ ਦੇ ਵਿੱਚ। ਬਾਬਾ ਜੀ ਦੇ ਚਰਨਾਂ ਵਿੱਚ ਕਾਫੀ ਸਮਾਂ ਇਹਨਾਂ ਨੇ ਵੀ ਸੇਵਾ ਨਿਭਾਈ ਆ ਅਤੇ ਕਾਫੀ ਸੰਗਤਾਂ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਏ। ਅਤੇ ਇਸ ਜਗ੍ਹਾ 'ਤੇ ਸੰਗਤ ਸੇਵਾ ਵੀ ਕਰਦੀ ਆ, ਨਤਮਸਤਕ ਹੋ ਕੇ ਹਾਜ਼ਰੀਆਂ ਵੀ ਭਰਦੀ ਆ। ਤੁਸੀਂ ਵੇਖ ਸਕਦੇ ਹੋ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀ ਆ, ਨਤਮਸਤਕ ਹੁੰਦੀ ਹੈ ਜੀ ਇਸ ਸਥਾਨ 'ਤੇ ਆ ਕੇ। ਅਤੇ ਮੈਂ ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਬਾਬਾ ਜੀ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ, ਸਭ ਦੀਆਂ ਖਾਲੀਆਂ ਝੋਲੀਆਂ ਭਰੇ। ਅਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।